ਗਿਆ ਜੀ ਸਾਡੇ ਕੋਲ।
ਜੀ।
2 ਦਿਨ ਦਾ ਟਾਈਮ ਮੰਗਿਆ
ਜੀ।
ਸਾਡੇ ਕੋਲ ਪ੍ਰਸ਼ਾਸਨ ਨੇ 2 ਦਿਨ ਦਾ ਟਾਈਮ ਮੰਗਿਆ ਤੇ ਜਿਹੜਾ ਸਾਡੇ ਮੇਨ ਸਾਡੀ ਮੰਗ ਸੀਗੀ ਵੀ ਮਾਹਿਲਪੁਰ ਦੇ ਵਿੱਚ ਨਾ ਥਾਣੇ 'ਚ ਸਟਾਫ ਹੈ ਨਹੀਂ, ਤੇ ਜਦੋਂ ਵੀ ਕੋਈ ਅਸੀਂ ਥਾਣੇ ਜਾਂਦੇ ਆ, ਸਾਨੂੰ ਇੱਕੋ ਹੀ ਮੂਹਰੋਂ ਜਵਾਬ ਮਿਲਦਾ ਕਿ ਸਾਡੇ ਕੋਲ ਨਫਰੀ ਹੈ ਨਹੀਂ ਗੀ ਤੇ ਥੋੜੇ ਬੰਦੇ ਆ ਸਾਡੇ ਕੋਲ, ਵੀ ਅਸੀਂ ਕੀ ਕਰ ਸਕਦੇ। ਜੇ ਸਾਡਾ 2 ਦਿਨ ਸਾਡੇ ਨਹੀਂ ਕੁਝ ਕਰੂਗੇ ਤਾਂ ਫਿਰ ਅਸੀਂ ਕੋਈ ਨਾ ਕੋਈ ਦੁਬਾਰਾ ਬੰਦ ਦੀ ਕਾਲ ਦਿਆਂਗੇ। ਅਸੀਂ ਫਿਰ ਪ੍ਰੋਟੈਸਟ ਕਰਾਂਗੇ, ਅਸੀਂ ਆਪਣੇ ਹੱਕ ਲਈ ਤਾਂ ਲੜਾਂਗੇ ਜੀ। ਇਹੀ ਮੰਗ ਕਰਦੇ ਵੀ ਥਾਣੇ 'ਚ ਸਟਾਫ ਪੂਰਾ ਕੀਤਾ ਜਾਵੇ ਤੇ ਪਬਲਿਕ ਦੀ ਸੇਫਟੀ। ਅੱਗੇ ਇੱਥੇ ਚੌਂਕ ਦੇ ਵਿੱਚ ਨਾਕਾ ਲੱਗਦਾ ਹੁੰਦਾ ਸੀ, ਉਹ ਵੀ ਬੰਦ ਕਰਤਾ। ਰਾਤ ਨੂੰ ਸਾਡੀਆਂ ਦੁਕਾਨਾਂ ਰੱਬ ਆਸਰੇ ਹੁੰਦੀਆਂ, ਕੋਈ ਬੰਦਾ ਵੀ ਬਾਜ਼ਾਰ ਦੇ ਵਿੱਚ ਨਹੀਂ ਹੁੰਦਾ ਤੇ ਕੋਈ ਵੀ ਜਿੰਦੇ ਭੰਨੇ, ਜੋ ਮਰਜ਼ੀ ਕਰੇ, ਤੇ ਕੋਈ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਜਿਹੜਾ ਕੱਲ ਵੈਸਟਰਨ ਯੂਨੀਅਨ ਤੇ ਇਨਸੀਡੈਂਟ ਹੋਇਆ ਮਾਹਿਲਪੁਰ, ਦੋ ਮੋਟਰਸਾਈਕਲ ਸਵਾਰ ਉੱਥੋਂ ਨਕਦੀ ਲੈ ਕੇ ਗਏ ਸੀਗੇ। ਉਹਦੇ ਵਿੱਚ SHO ਸਾਹਿਬ ਮਾਹਿਲਪੁਰ ਨੇ ਉਹ ਜਿਹੜਾ ਮੋਟਰਸਾਈਕਲ ਹੈ ਜਿਹਦੇ ਉੱਪਰ ਉਹ ਤਿੰਨੇ ਹੀ ਆਏ ਸੀਗੇ ਮੋਟਰਸਾਈਕਲ ਤੇ ਸਵਾਰ, ਉਹ ਮੋਟਰਸਾਈਕਲ ਜਿਹੜਾ ਉਹ ਟਰੇਸ ਵੀ ਕਰ ਲਿਆ ਔਰ ਮੋਟਰਸਾਈਕਲ ਨੂੰ ਫੜ ਵੀ ਲਿਆ ਹੈਗਾ। ਜਿਹੜੀ ਉਹਦੇ ਵਿੱਚ ਪੇਪਰਸ ਮਿਲੇ ਮੋਟਰਸਾਈਕਲ ਤੋਂ ਔਰ ਜਿਹੜੀ ਉਹਦੇ ਵਿੱਚ ਲੀਡਸ ਹੋਰ ਇੰਪੋਰਟੈਂਟ ਮਿਲੀਆਂ, ਉਹਦੇ ਆਧਾਰ ਤੇ ਜਿਹੜੀ ਫਰਦਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਜਲਦੀ ਅਸੀਂ ਇਹਨਾਂ ਦੋਸ਼ੀਆਂ ਤੱਕ ਪਹੁੰਚ ਜਾਵਾਂਗੇ।
ਇਹ ਜਿਹੜੀ ਵਾਰਦਾਤ ਹੋਈ ਹੈ ਜੀ, ਇਹਦੇ ਸੰਬੰਧ ਵਿੱਚ ਅਸੀਂ ਲੱਗੇ ਹੋਏ ਆ। ਇੱਕ ਦੋ ਦਿਨਾਂ ਵਿੱਚ ਹੀ ਵਧੀਆ ਰਿਜ਼ਲਟ ਇਹਨਾਂ ਨੂੰ ਦੇ ਦਾਂਗੇ। ਜਿਹੜਾ ਦੁਕਾਨਦਾਰਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਤੇ ਜਾਂ ਧਰਨਾ ਦਿੱਤਾ ਗਿਆ, ਇਹਨਾਂ ਨੂੰ ਅਸੀਂ ਆਸ਼ਵਾਸਨ ਦਵਾਇਆ ਕਿ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਇਹ ਬੰਦੇ ਰਾਉਂਡ ਅਪ ਕਰ ਲਾਂਗੇ। ਤੇ ਆਈਡੀਆ ਕੋਈ 2-2.5 ਲੱਖ ਦੇ ਕਰੀਬ ਕੋਈ ਲੈ ਕੇ ਗਿਆ। ਮੋਟਰਸਾਈਕਲ ਤੇ ਆਇਆ ਸੀ, ਰਾਈਡਰ ਮੋਟਰਸਾਈਕਲ ਅਸੀਂ ਰਿਕਵਰ ਕਰ ਲਿਆ। ਬੰਦਿਆਂ ਨੂੰ ਵੀ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਰਾਤ 7:45 ਵਜੇ ਦੀ ਗੱਲ ਹੈ ਜੀ।
ਠੀਕ ਹੈ ਸਰ।